ਸਾਰੀਆਂ ਪਾਰਟੀਆਂ ਜਿਹੜੀਆਂ ਵਾ, ਕਾਂਗਰਸ ਪਾਰਟੀ, ਅਕਾਲੀ ਭਾਜਪਾ, ਇਹ ਕਹਿ ਰਹੇ ਆ ਕਿ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਅਸਤੀਫਾ ਦੇ ਦਿਆਂਗੇ। ਮੈਂ ਚਾਹੁੰਦਾ ਵਾਂ ਕਿ ਤੁਸੀਂ ਐਜ਼ ਜਰਨਲਿਸਟ ਦੱਸੋ ਕਿ ਹੁਣ ਤੱਕ ਜਿਹੜਾ ਇਹ ਮਸਲਾ ਬਣਿਆ ਵਾ, ਇਹ ਕਿਹਦੇ ਕਰਕੇ ਬਣਿਆ ਵਾ? ਕੀ ਇਹ ਇਹਨਾਂ ਪਾਰਟੀਆਂ ਕਰਕੇ ਨਹੀਂ ਬਣਿਆ? ਕੀ ਜਿਹੜਾ 1955 ਦਾ ਫੈਸਲਾ, 1976 ਦਾ ਫੈਸਲਾ, 1978 ਦਾ ਜਿਹੜੀ ਲੈਂਡ ਐਕੁਜੀਸ਼ਨ, 1982 ਦਾ ਜਿਹੜਾ ਸ਼ੁਰੂਆਤ ਹੋਈ, 1981 ਫਿਰ 1982 ਦੀ ਜਿਹੜੀ ਸ਼ੁਰੂਆਤ ਹੋਈ SYL ਦੀ, ਇਹ ਇਹਨਾਂ ਦੀ ਦੇਣ ਨਹੀਂ? ਉਸ ਤੋਂ ਬਾਅਦ ਇਹਨਾਂ ਦੋਵਾਂ ਪਾਰਟੀਆਂ ਦੀ ਮਿਲੀ ਭੁਗਤ ਦਾ ਇੱਕ ਜਿੰਦਾ ਜਾਗਦਾ ਸਬੂਤ ਆ ਪੰਜਾਬ ਅਕਾਰਡ, ਰਾਜੀਵ ਲੌਂਗੋਵਾਲ ਅਕਾਰਡ। ਇਹ ਕਿਹਨਾਂ ਦੇ ਵਿੱਚ ਹੋਇਆ ਸੀ? ਉਦੋਂ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਔਰ ਸੰਤ ਹਰਚੰਦ ਸਿੰਘ ਲੌਂਗੋਵਾਲ, ਜਿਹੜੇ ਅਕਾਲੀ ਦਲ ਦੇ ਪ੍ਰਧਾਨ ਸਨ, ਜਿਹਦੇ ਵਿੱਚ ਇਹਨਾਂ ਦੋਵਾਂ ਨੇ ਮੰਨਿਆ ਕਿ SYL ਜਿਹੜੀ ਆ ਇਸ ਡੇਟ ਤੱਕ ਬਣੂਗੀ। ਉਦੋਂ ਕਿਉਂ ਨਹੀਂ ਬੋਲੇ ਬਾਦਲ ਸਾਹਿਬ? ਉਦੋਂ ਬਾਦਲ ਸਾਹਿਬ ਦਾ ਕੀ ਸਟੈਂਡ ਸੀ ਉਦੋਂ? ਕੀ ਅਮਰਿੰਦਰ ਸਿੰਘ ਉਸ ਸਰਕਾਰ ਦਾ ਹਿੱਸਾ ਨਹੀਂ ਸਨ? ਬਰਨਾਲਾ ਗਵਰਨਮੈਂਟ ਦਾ ਹਿੱਸਾ ਸੀ ਜਿਹੜੀ ਉਸ ਤੋਂ ਬਾਅਦ ਬਣੀ ਹੈ। ਸੋ ਪਹਿਲੀ ਗੱਲ ਤੇ ਇਹ ਕਲੀਅਰ ਕਰਨਾ ਚਾਹੁੰਦੇ ਆ ਵੀ ਇਹ ਮਗਰਮੱਛ ਦੇ ਹੰਝੂ ਜਿਹੜੇ ਵਗਾ ਰਹੇ ਆ, ਇਹ ਹੀ ਜ਼ਿੰਮੇਵਾਰ ਹੈ ਇਸ ਜੋ ਜਿਹੜਾ ਸਟੈਂਡ ਹੁਣ ਆ ਰਿਹਾ। ਹੁਣ ਇਲੈਕਸ਼ਨਾਂ ਤੋਂ ਡੇਢ ਮਹੀਨਾ ਪਹਿਲਾਂ ਜਾਂ 3 ਮਹੀਨਾ ਪਹਿਲਾਂ ਤੁਸੀਂ ਕਹਿੰਦੇ ਅਸੀਂ ਰਿਜ਼ਾਈਨ ਕਰਨ ਜਾ ਰਹੇ ਹਾਂ। What big deal? ਇਹਨਾਂ ਦੇ ਕ੍ਰੀਏਟ ਕੀਤੀ ਆ ਪ੍ਰੋਬਲਮ ਇਹ।
ਉਹ ਵੀ ਨਹੀਂ ਕਰ, ਇਹਨਾਂ
ਨਹੀਂ ਕਰ ਰਹੇ ਸਰ।
ਦੂਸਰੀ
ਉਹ ਵੀ ਨਹੀਂ ਕਰ ਰਹੇ, ਇਹਨਾਂ ਨੂੰ ਕਰਨਾ ਚਾਹੀਦਾ।
ਗੱਲ ਜਿਹੜੀ ਆ, ਦੂਸਰੀ ਹੁਣ ਕਹਿ ਰਹੇ ਆ ਵੀ ਅਸੀਂ ਅਸਤੀਫਾ ਦੇਣ ਪਹਿਲਾਂ ਦੇ ਦੇਣਾ ਚਾਹੀਦਾ ਸੀਗਾ। ਹੁਣ ਕੱਲ ਨੂੰ ਜੇ ਫੈਸਲਾ ਆ ਜਾਂਦਾ ਫਿਰ ਅਸਤੀਫਾ ਦਿੰਦੇ ਹੋ? ਹੁਣ ਤੇ ਇਲੈਕਸ਼ਨ ਨਹੀਂ ਕਿ ਹੋਣੀਆਂ ਵਾ। ਦੂਜੀ ਗੱਲ, ਇੱਕ ਮਿੰਟ, ਦੂਜੀ ਗੱਲ, ਜਸਟ 1 ਮਿੰਟ। ਜੋ ਪਾਣੀ ਦੇ ਪੰਜਾਬ ਦੇ ਪਾਣੀ ਦਾ ਨੁਕਸਾਨ ਹੋਇਆ ਵਾ, ਉਹਦਾ ਨੁਕਸਾਨ ਝੱਲਿਆ ਕਿਹਨੇ ਆ? ਸਾਰੇ ਪੰਜਾਬ ਨੇ ਨੁਕਸਾਨ ਝੱਲਿਆ ਵਾ। ਚਾਰ ਜ਼ਿਲ੍ਹੇ ਪੰਜਾਬ ਦੇ ਬਰਬਾਦ ਹੋ ਗਏ ਆ, ਉਹਨਾਂ ਵਾਸਤੇ ਇਹਨਾਂ ਨੇ ਕੀ ਕੀਤਾ? ਆਮ ਆਦਮੀ ਪਾਰਟੀ ਇਹ ਚਾਰੇ ਜ਼ਿਲ੍ਹੇ ਜਿਹੜੇ ਆ, ਮੁਕਤਸਰ, ਤਿੰਨ ਹੋਰ ਜ਼ਿਲ੍ਹੇ ਜਿਹੜੇ ਆ, ਜਿਹੜੇ ਬਰਬਾਦ ਹੋ ਗਏ ਆ, ਜਿੰਨਾ ਉਹਨਾਂ ਦਾ ਨੁਕਸਾਨ ਹੋਇਆ ਵਾ, ਕਿਸਾਨਾਂ ਦਾ ਨੁਕਸਾਨ ਹੋਇਆ, ਪੰਜਾਬ ਦੀ ਪ੍ਰੋਡਕਸ਼ਨ ਦਾ ਨੁਕਸਾਨ ਹੋਇਆ ਵਾ, ਉਹ ਸਾਰਾ ਜਿਹੜਾ ਮੁਆਵਜ਼ਾ ਵਾ ਉਹ ਸਰਕਾਰ, ਸੈਂਟਰ ਸਰਕਾਰ ਦੇ ਦਬਾਅ ਪਾ ਕੇ, ਰਾਜਸਥਾਨ ਸਰਕਾਰ ਦਾ ਦਬਾਅ ਪਾ ਕੇ ਉਹਨਾਂ ਨੂੰ ਦਵਾਊਗੀ। ਇਹ ਇਹਨਾਂ ਨੇ ਕੀਤਾ ਅਜੇ ਤੱਕ? ਤੁਸੀਂ ਕਹਿੰਦੇ ਨੇ ਕੀ ਕਰੋਗੇ? ਦੇਖੋ, ਸਿਰਫ ਆਮ ਆਦਮੀ ਪਾਰਟੀ ਆ ਜਿਹੜੀ ਇਨਸਾਫ ਦਵਾ ਸਕਦੀ ਹੈ ਪਾਣੀ ਦੇ ਮਸਲੇ ਤੇ ਪੰਜਾਬ ਨੂੰ। ਇਹ ਚੋਰ ਆ, ਕਾਣੇ ਆ ਦੋਵੇਂ ਪਾਰਟੀਆਂ ਜਿਹੜੀਆਂ ਵਾ। ਸੋ ਅਸੀਂ ਉਹਨਾਂ ਜਿਹੜੇ ਚਾਰ ਜ਼ਿਲ੍ਹੇ ਬਰਬਾਦ ਹੋ ਗਏ ਆ, ਇਹਨਾਂ ਨੇ ਹੁਣ ਤੱਕ ਉਹਨਾਂ ਨੇ ਕੁਝ ਨਹੀਂ ਕੀਤਾ।
ਸਿੱਧੂ ਸਾਹਿਬ, ਤੁਸੀਂ ਇਨਸਾਫ ਦਿਵਾ ਦੋਗੇ, ਗੱਲ ਤੁਹਾਡੀ ਬਹੁਤ ਵਧੀਆ ਹੈ, ਲੇਕਿਨ ਰੋਡ ਮੈਪ ਕੀ ਹੈ, ਇਹ ਤਾਂ ਦੱਸੋ।
ਜੀ। ਰੋਡ ਮੈਪ ਤੁਹਾਨੂੰ ਦੱਸ ਰਹੇ ਆ ਕਿ ਉਹਨਾਂ ਵਾਸਤੇ ਜਿੰਨਾ ਮੁਆਵਜ਼ਾ ਬਣਦਾ ਕੈਲਕੂਲੇਟ ਕਰਾਂਗੇ, ਕਿੰਨਾ ਮੁਆਵਜ਼ਾ ਬਣਦਾ ਵਾ, ਉਹਨਾਂ ਨੂੰ ਮੁਆਵਜ਼ਾ ਦਵਾਵਾਂਗੇ, ਕਿੰਨਾ ਮੁਆਵਜ਼ਾ ਬਣਦਾ। ਇਹਨਾਂ ਨੇ ਕਿਉਂ ਨਹੀਂ ਦਵਾਇਆ ਹੁਣ ਤੱਕ? ਇਹਨਾਂ ਕਿਹਾ ਵਾ ਕਿਸੇ ਨੇ ਵੀ ਅਸੀਂ ਦਵਾਵਾਂਗੇ? ਅਸੀਂ ਦਵਾਵਾਂਗੇ।
ਪਰ ਉਹ ਤਾਂ ਕਹਿ ਰਹੇ ਅਸੀਂ ਰਿਜ਼ਾਈਨ ਕਰ ਦਾਂਗੇ, ਤੁਸੀਂ
ਨਹੀਂ, ਰਿਜ਼ਾਈਨ ਕਰਕੇ, ਰਿਜ਼ਾਈਨ ਤੇ ਚੋਣਾਂ ਹੋਣੀਆਂ ਭਾਈ ਸਾਹਿਬ ਹੁਣ।
ਤੁਸੀਂ ਤਾਂ ਮੰਗ ਕਰ ਰਹੇ ਹੋ।
ਅਸੀਂ ਬਿਲਕੁਲ ਮੰਗ ਕਰ ਰਹੇ ਉਹਨਾਂ ਨੇ ਨਹੀਂ, ਉਹ ਨਹੀਂ ਕਰਨਾ ਉਹਨਾਂ ਨੇ, ਉਹ ਡਰਾਮਾ ਜੋ ਇਹਨਾਂ ਨੇ, ਅਸੀਂ ਕਹਿ ਰਹੇ ਹਾਂ ਕਿ ਉਹਨਾਂ ਨੂੰ
ਉਹ ਮੰਗ ਕਰ ਰਹੇ ਆ ਕਿਉਂਕਿ ਡਰਾਮਾ ਵਾ। ਕੀ ਉਹਨਾਂ ਦੇ ਸਾਰੇ ਐਮਪੀ ਰਿਜ਼ਾਈਨ ਕਰਨਗੇ?
ਉਹ ਡਰਾਮਾ ਇਹ ਨਹੀਂ ਕਰਨਾ ਉਹਨਾਂ ਨੇ।
ਕੀ ਉਹਨਾਂ ਦੇ ਸਾਰੇ ਐਮਪੀ ਰਿਜ਼ਾਈਨ ਕਰਨਗੇ?
ਔਰ ਇਹ ਪਹਿਲਾਂ ਬਾਦਲ ਨੇ
ਕੀ ਹਰਸਿਮਰਤ ਕੌਰ ਬਾਦਲ ਉੱਥੋਂ ਆਪਣਾ ਦਊਗੀ ਇੱਥੇ ਅਸਤੀਫਾ ਉੱਥੇ?
ਜਿਹੜੀ ਸਰਕਾਰ ਇੱਥੇ ਵੈਸੇ ਮਹੀਨਾ ਰਹਿ ਗਿਆ, ਜੇ ਉਹਦੇ 'ਚ ਡਰਾਮਾ ਕਰ ਦਿੰਦੇ ਨੇ, ਉਹ ਮੈਟਰ ਨਹੀਂ ਕਰਦਾ। ਜਿਹੜੇ ਸੈਂਟਰ 'ਚ ਬੈਠ ਕੇ ਇਸ ਵੇਲੇ ਰਿਪਰੈਜ਼ੈਂਟ ਕਰ ਰਹੇ ਨੇ ਪੰਜਾਬ ਨੂੰ, ਅਸਤੀਫਾ ਸਭ ਤੋਂ ਪਹਿਲਾਂ ਉਹਨਾਂ ਨੂੰ ਦੇਣਾ ਚਾਹੀਦਾ।
ਸਭ ਤੋਂ ਵੱਡੀ, ਇੱਕ ਮਿੰਟ।
ਪਾਰਲੀਮੈਂਟ ਦੇ ਵਿੱਚ, ਅੱਛਾ, ਦੂਜੀ ਗੱਲ, ਅਸੀਂ ਪਾਰਲੀਮੈਂਟ ਦੇ ਵਿੱਚ ਇਸ ਮੁੱਦੇ ਦੇ ਉੱਤੇ ਸਾਨੂੰ ਜੇ ਅਗਰ ਰੋਸ ਜ਼ਾਹਿਰ ਕਰਨਾ ਪੈਂਦਾ ਹੈ, ਅਸੀਂ ਉੱਥੇ ਪਾਰਲੀਮੈਂਟ ਦੇ ਵਿੱਚ ਵੀ ਪੂਰਾ ਰੋਸ ਕਰਾਂਗੇ, ਪਾਰਲੀਮੈਂਟ 'ਚ ਮੰਗ ਕਰਾਂਗੇ। ਪਾਰਲੀਮੈਂਟ ਦੇ ਵਿੱਚ ਸਾਡੇ ਜਿਹੜੀ ਰਿਪਰੈਜ਼ੈਂਟੇਸ਼ਨ ਹੈ, ਉਹ ਫੋਕਸ ਕਰੇਗੀ ਇਸੇ ਇਸ਼ੂ ਦੇ ਉੱਤੇ ਕਿ ਪੰਜਾਬ ਦੇ ਨਾਲ ਅਨਿਆਏ ਹੋਇਆ ਹੈ ਤੇ ਮੁੜ ਵਿਚਾਰ ਕੀਤਾ ਜਾਏ।
ਇਹ ਰੋਡ ਮੈਪ ਸਾਡੇ ਕੋਲ ਤਿਆਰ ਹੈ, ਜੋ ਅਸੀਂ ਵਰਡਿਕਟ ਤੋਂ ਬਾਅਦ ਤੁਹਾਨੂੰ ਇਮੀਡੀਏਟਲੀ ਦੇਵਾਂਗੇ। We don't want to preempt it, number 1. Number 2, ਜੇਕਰ ਇਹ ਸੈਂਟਰ ਸਰਕਾਰ ਨੇ ਵਾਪਸ ਸੁਪਰੀਮ ਕੋਰਟ ਚੋਂ ਨਹੀਂ ਲਿਆ ਹਰਸਿਮਰਤ ਬਾਦਲ ਕੌਰ ਦੇ ਉੱਥੇ ਮਿਨਿਸਟਰ ਬਣਦੇ ਹੋਏ, ਤਾਂ ਉਸ ਨੂੰ ਉੱਥੇ ਮਿਨਿਸਟਰ ਰਹਿਣ ਦਾ ਕੋਈ ਹੱਕ ਨਹੀਂ। ਜੇ ਵਰਡਿਕਟ ਪੰਜਾਬ ਦੇ ਖਿਲਾਫ ਜਾਂਦਾ, ਨਾ ਕਿ ਸਿਰਫ ਪੰਜਾਬ ਸਰਕਾਰ ਬਲਕਿ ਹਰਸਿਮਰਤ ਕੌਰ ਬਾਦਲ ਨੂੰ ਤੇ ਉਹਨੂੰ ਵੀ ਉੱਥੋਂ ਅਸਤੀਫਾ ਦੇਣਾ ਚਾਹੀਦਾ।
ਹਰਸਿਮਰਤ ਤਾਂ ਪੂਰੇ ਦੇਸ਼ ਦੀ ਮੰਤਰੀ ਹੈ ਜੀ।
ਹਾਂਜੀ।
तो पंजाब को रिप्रेजेंट करती है सर।
ਤੋਂ ਗਈ ਆ।
पंजाब के लिए बोलने गई है सर वहां पे वो।
ਨਹੀਂ, ਉਹ ਤ੍ਰਿਪੁਰਾ ਤੋਂ ਉੱਥੇ ਲੜ ਕੇ ਗਏ ਇਲੈਕਸ਼ਨ ਉੱਥੇ। ਨਹੀਂ, ਫਿਰ ਪੰਜਾਬ ਦਾ ਬਠਿੰਡਾ ਜੇ ਬਰਬਾਦ ਹੋ ਗਿਆ ਵਾ ਤੇ ਬਠਿੰਡੇ ਨੂੰ
ਸਰ, ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਚਿਦੰਬਰਮ ਇਹਦੇ ਲਈ ਦਵੇ, ਰਿਜ਼ਾਈਨ ਦਵੇ। ਅਸੀਂ ਤਾਂ ਆਪਣੇ ਬੰਦਿਆਂ ਲਈ ਕਹਿ ਸਕਦੇ ਹਾਂ ਜਿਹੜੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਨੂੰ ਨੈਤਿਕ, ਔਰ ਜਿਨ੍ਹਾਂ ਦੀ ਬਦੌਲਤ ਇਹ SYL ਬਣੀ ਹੈ, ਉਹਨਾਂ ਨੂੰ ਦੇਣਾ ਚਾਹੀਦਾ ਨੈਤਿਕਤਾ ਦੇ ਆਧਾਰ ਤੇ ਅਸਤੀਫਾ।